ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu ਵਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਜਿਹੜੀ ਅੱਜ ਤੁਹਾਡੇ ਨਾਲ ਕਟਿੰਗ ਸ਼ੇਅਰ ਕਰਨ ਲੱਗੇ ਹਾਂ ਹਨਾ, ਕਲੀਆਂ ਵਾਲੀ ਫਰਾਕ ਦੀ ਕਟਿੰਗ ਸ਼ੇਅਰ ਕਰਨ ਲੱਗੇ ਹਾਂ। ਤੇ ਦੇਖੋ, ਪਹਿਲਾਂ ਆਪਾਂ ਮੈਂ ਤੁਹਾਨੂੰ ਨਾਪ ਦਿਖਾਵਾਂਗੀ ਇਹਨਾਂ ਦਾ। ਜਿਹੜਾ ਹੈਗਾ ਇਹਨਾਂ ਦੇ ਕਮੀਜ਼ ਦਾ ਨਾਪ ਹੈਗਾ ਜੀ ਤਰਤਾਲੀ ਇੰਚ, ਤੇ ਘੇਰਾ ਵਗੈਰਾ ਇਹਦੇ ਵਿੱਚ ਨਾਪਣ ਦੀ ਲੋੜ ਹੈ ਨਹੀਂ ਗੀ। ਇਹਦੇ ਵਿੱਚ ਜਿਹੜੀ ਮੇਨ ਨਾਪਿਆ ਜਾਂਦਾ ਲੈਂਥ, ਤੇ ਜਿਹੜੇ ਹੈਗੇ ਕਮਰ ਨਾਪੀ ਜਾਂਦੀ ਹੈ ਕਮਰ ਤੋਂ, ਕਿਉਂਕਿ ਆਪਣੀਆਂ ਜਿਹੜੇ ਕਲੀਆਂ ਨੇ ਇੱਥੋਂ ਪੂਰੀਆਂ ਆਉਣੀਆਂ ਚਾਹੀਦੀਆਂ ਨੇ, ਤੇ ਬਾਕੀ ਲੈਂਥ। ਹੁਣ ਇਹਨਾਂ ਦੀ ਲੈਂਥ ਹੈਗੀ ਤਰਤਾਲੀ ਇੰਚ। ਆਪਾਂ ਫਰੋਕ ਦੀ ਜ਼ਿਆਦਾ ਹੀ ਹੁੰਦੀ ਹੈ, ਫਰੋਕ ਦੀ ਥੋੜ੍ਹੀ ਜਿਹੀ ਜ਼ਿਆਦਾ ਕਰ ਸਕਦੇ ਹੋ ਤੁਸੀਂ, ਚੁਤਾਲੀ ਸਾਢੇ ਚੁਤਾਲੀ ਇੰਚ ਇਹਨਾਂ ਦੀ ਲੈਂਥ ਤਿਆਰ ਹੋ ਜੂਗੀ ਫਰੋਕ ਦੀ। ਇਹ ਦੇਖੋ, ਇਹ ਬੜੇ ਪਣੇ ਦਾ ਕੱਪੜਾ ਸੀਗਾ, ਇਹ ਇੰਨਾ ਕੁ ਕੱਪੜਾ ਸੀਗਾ, ਡੇਢ ਕੁ ਮੀਟਰ, ਡੇਢ ਪੌਣੇ ਦੋ ਹੋਊਗਾ, ਪੌਣੇ ਕੁ ਦੋ ਮੀਟਰ ਹੈਗਾ। ਪਹਿਲਾਂ ਮੈਂ ਇਹਦੀ ਅੰਬਰੇਲਾ ਕੱਟ ਦੀ ਫਰਾਕ ਬਣਾਉਣ ਲੱਗੀ ਸੀਗੀ। ਅੰਬਰੇਲਾ ਕੱਟ ਦੀ ਫਰਾਕ ਨਹੀਂ ਬਣਦੀ ਜੀ, ਉਹਨੂੰ ਕੱਪੜਾ ਜ਼ਿਆਦਾ ਚਾਹੀਦਾ ਹੁੰਦਾ, ਕਿਉਂਕਿ ਅੰਬਰੇਲਾ ਕੱਟ ਦੇ ਵਿੱਚ ਫਰਾਕ ਦੇ ਵਿੱਚ ਕੱਪੜਾ ਜ਼ਿਆਦਾ ਥੋੜ੍ਹਾ ਜਿਹਾ ਜਾਂਦਾ ਹੈਗਾ ਹੈ ਨਾ, ਕਿਉਂਕਿ ਰੇਬ ਕੱਟੀ ਜਾਂਦੀ ਹੈ। ਹੁਣ ਉਹਨਾਂ ਨੇ ਕਿਹਾ ਸੀਗਾ ਲਾਈਟ weight ਜਿਹਾ ਕੱਪੜਾ ਹੈਗਾ। ਦੇਖੋ, ਇਹ ਜਿਹੜੀ ਹੈਗੀ ਸ਼ਰਟ ਦਾ ਕੱਪੜਾ ਸੀਗਾ, ਇਹ ਜਿਹੜਾ ਹੈਗਾ ਬਾਟਮ ਦਾ ਕੱਪੜਾ ਸੀਗਾ। ਉਹ ਕਹਿੰਦੇ ਵੀ ਆਪਣੀ ਮਰਜ਼ੀ ਨਾਲ ਹੀ ਤੁਸੀਂ ਬਣਾ ਦਿਓ, ਜਿੱਦਾਂ ਬਣਾਉਣਾ, ਸਟੇਟ ਸਲਵਾਰ ਜਾਂ ਪਲਾਜ਼ੋ ਕੁਛ ਵੀ ਬਣਾ ਦਿਓ, ਵੀ ਫਰਾਕ ਜਿਹੜੀ ਹੈਗੀ ਲਾਈਟ weight ਜੀ ਬਣਾਇਓ, ਕਿਉਂਕਿ ਗਰਮੀ ਵਾਲਾ ਕੱਪੜਾ ਹੈਗਾ ਜੀ। ਪਹਿਲਾਂ ਮੈਂ ਸੋਚ ਰਹੀ ਸੀ ਅੰਬਰੇਲਾ, ਅੰਬਰੇਲਾ ਨਹੀਂ ਬਣੀ। ਹੁਣ ਮੈਂ ਇਹਦੀ kaliyan wali ਫ਼ਰਾਕ ਬਣਾ ਰਹੀ ਹਾਂ। ਦੇਖੋ, ਜਿਹੜਾ ਹੈਗਾ ਪਹਿਲਾਂ ਆਪਾਂ ਨੇ ਇਸ ਤਰ੍ਹਾਂ ਲੈਂਥ ਲੈਤੀ ਹੈ। ਪਹਿਲਾਂ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ ਜੀ, ਦੇਖੋ ਆਪਾਂ ਨੇ ਇੰਚੀ ਟੇਪ ਤੇ ਦੇਖ ਲੈਣਾ। ਆਹ ਦੇਖੋ, ਚੁਤਾਲੀ ਇੰਚ ਆਪਾਂ ਨੇ ਲੈਂਥ ਤਿਆਰ ਕਰਨੀ ਹੈ। ਚੁਤਾਲੀ ਇੰਚ ਦੇ ਵਿੱਚੋਂ ਜਿਹੜੀ ਆਪਾਂ ਬਾਡੀ ਲਾਉਣੀ ਹੈ ਉਹ ਪੰਦਰਾਂ, ਸਾਢੇ ਪੰਦਰਾਂ ਇੰਚ ਦੀ ਬਾਡੀ ਲਾਵਾਂਗੇ। ਸਾਢੇ ਪੰਦਰਾਂ ਇੰਚ ਦੀ ਆਪਾਂ ਨੇ ਬਾਡੀ ਲਾਉਣੀ ਹੈ। ਤੁਸੀਂ ਚੌਦਾਂ ਦੀ ਵੀ ਲਾ ਸਕਦੇ ਹੋ, ਪੰਦਰਾਂ ਦੀ ਵੀ ਲਾ ਸਕਦੇ ਹੋ, ਸੋਲਾਂ ਦੀ ਵੀ ਲਾ ਸਕਦੇ ਹੋ, ਜਿਹੜੀ ਉੱਪਰਲੀ ਬਾਡੀ ਹੈ। ਇਹਨਾਂ ਦੀ ਆਪਾਂ ਸਾਢੇ ਕੁ ਪੰਦਰਾਂ ਇੰਚ ਦੀ ਬਾਡੀ ਲਾਵਾਂਗੇ। ਇਹਦੇ ਵਿੱਚੋਂ ਤੁਸੀਂ ਇੱਥੋਂ ਦੇਖੋ ਗਿਣ ਕੇ ਘਟਾ ਲਓ। ਦੇਖੋ, ਚੁਤਾਲੀ ਦੇ ਵਿੱਚੋਂ ਘਟਾ ਦਿਓ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ, ਪੰਦਰਾਂ ਇੱਥੇ ਹੋ ਗਏ। ਸਾਢੇ ਪੰਦਰਾਂ ਦੀ ਲਾਉਣੀ ਹੈ। ਦੇਖੋ, ਇੱਥੇ ਸਾਢੇ ਪੰਦਰਾਂ ਹੋ ਗਿਆ ਜੀ। ਸਾਢੇ ਅਠਾਈ ਇੰਚ ਇਹਨਾਂ ਦੀ ਜਿਹੜੀ ਹੈਗੀ ਲੈਂਥ ਆਉਂਦੀ ਹੈ। ਆਹ ਦੇਖੋ, ਮੈਂ ਜਿਹੜਾ ਹੈਗਾ ਇਹਦੀ ਇਕੱਤੀ ਇੰਚ ਤੇ ਦੂਹਰਾ ਕਰਿਆ ਮੈਂ, ਸਾਢੇ ਅਠਾਈ ਇਹਨਾਂ ਦੀ ਲੈਂਥ ਆਉਂਦੀ ਹੈ। ਜਿਹੜਾ ਹੈਗਾ ਢਾਈ ਇੰਚ ਆਪਾਂ ਨੇ ਐਕਸਟਰਾ ਲੈਤਾ, ਜਿਹੜਾ ਆਪਾਂ ਨੇ ਮਾਰਜਨ ਰੱਖਿਆ ਨਾ, ਨੀਚੋਂ ਵੀ ਫੋਲਡ ਹੋਣੀ ਹੈ ਫਰਾਕ, ਉੱਪਰੋਂ ਵੀ ਹੋਣੀ ਹੈ। ਤੁਸੀਂ ਤਿੰਨ ਇੰਚ ਵੀ ਜ਼ਿਆਦਾ ਲੈ ਸਕਦੇ ਹੋ, ਢਾਈ ਤਿੰਨ ਇੰਚ ਤੋਂ ਲੈ ਸਕਦੇ ਹੋ, ਜਿੰਨਾ ਕੁ ਤੁਸੀਂ ਮੋਟਾ ਪਤਲਾ ਨੀਚੇ ਮੋੜਨਾ ਚਾਹੁੰਦੇ ਹੋ ਨਾ, ਤੁਸੀਂ ਲੈ ਸਕਦੇ ਹੋ। ਦੇਖੋ, ਇੱਥੋਂ ਮੈਂ ਡਬਲ ਕਰ ਲਿਆ ਕੱਪੜਾ।
ਆ ਦੇਖੋ, ਇਕੱਤੀ ਇੰਚ ਤੇ ਆਪਾਂ ਨੇ ਇਹ ਵਾਲਾ ਕੱਪੜਾ ਡਬਲ ਕਰ ਲਿਆ। ਉਸ ਤੋਂ ਬਾਅਦ ਜਿਹੜੀਆਂ ਇਹ ਪਾਉਣੀਆਂ ਨੇ, ਕਲੀਆਂ ਪਾਉਣੀਆਂ ਨੇ ਜੀ, ਉਹ ਕਿਸ ਤਰ੍ਹਾਂ ਪਾਉਣੀਆਂ ਨੇ। ਦੇਖੋ, ਇਹਨਾਂ ਦੀ ਕਮਰ ਹੈਗੀ ਅਠਾਰਾਂ ਇੰਚ, ਕਮਰ ਅਠਾਰਾਂ ਇੰਚ ਹੈ। ਆਪਾਂ ਕਮਰ ਦੇ ਨਾਲ ਹੀ ਜਿਹੜੀ ਹੈਗੀ ਫਰੋਕ ਮਿਲਾਉਣੀ ਹੈਗੀ ਹੈ। ਇਹ ਆਪਾਂ ਨੇ ਅਠਾਰਾਂ ਦੇ ਵਿੱਚੋਂ ਜੇ ਤਾਂ ਆਪਾਂ ਨੇ ਚਾਰ ਚਾਰ ਇੰਚ ਦੀਆਂ ਕਲੀਆਂ ਪਾਉਣੀਆਂ ਨੇ ਜੀ ਤੁਸੀਂ, ਤਾਂ ਤਾਂ ਅਠਾਰਾਂ ਇੰਚ ਕਮਰ ਤਿਆਰ ਕਰਨੀ ਹੈ, ਤਾਂ ਤਾਂ ਪੰਜ ਚੌਕਾ ਵੀਹ ਹੋ ਗਿਆ, ਤਾਂ ਤਾਂ ਪੰਜ ਕਲੀਆਂ ਪੈਣਗੀਆਂ ਇਹਦੇ ਵਿੱਚ, ਕਿਉਂਕਿ ਵੀਹ ਹੋ ਗਿਆ ਜਿਹੜਾ ਸਲਾਈਆਂ ਦੇ ਵਿੱਚ ਜਾਊ, ਦੋ ਇੰਚ ਆਪਾਂ ਨੇ ਉਹ ਵੀ ਮਾਰਜਨ ਰੱਖਣਾ ਆ। ਬਾਕੀ ਜੇ ਆਪਾਂ ਇਹਦੇ ਇਹ ਫਰਾਕ ਦੇ ਵਿੱਚ ਆਪਾਂ ਚਾਰ ਕਲੀਆਂ ਪਾ ਰਹੇ ਹਾਂ, ਚਾਰ ਕਲੀਆਂ ਆਪਾਂ ਪੰਜ ਪੰਜ ਇੰਚ ਦੀਆਂ ਪਾ ਰਹੇ ਹਾਂ। ਜਿਹੜੇ ਚਾਰ ਕਲੀਆਂ ਪੰਜ ਪੰਜ ਇੰਚ ਦੀਆਂ ਪਾਵਾਂਗੇ ਤਾਂ ਵੀ ਆਪਣਾ ਵੀਹ ਹੋ ਜਾਣੇ, ਕਿਉਂਕਿ ਪੰਜ ਚੌਕਾ ਵੀਹ ਹੋ ਜਾਂਦਾ ਜੀ। ਵੀਹ ਹੋ ਗਿਆ, ਅਠਾਰਾਂ ਇੰਚ ਆਪਾਂ ਨੂੰ ਕਮਰ ਤਿਆਰ ਚਾਹੀਦੀ ਹੈ, ਕਿਉਂਕਿ ਸਲਾਈਆਂ ਦੇ ਵਿੱਚ ਜਿਹੜਾ ਜਾਊਗਾ ਹਨਾ। ਜਿਹੜੀ ਇਹ ਕਲੀ ਹੈਗੀ ਹੈ ਜੀ, ਆਪਾਂ ਪੰਜ ਇੰਚ ਦੀ ਉੱਪਰੋਂ, ਨੀਚੋਂ ਜਿਹੜੀ ਹੈਗੀ ਦਸ ਇੰਚ ਦੀ ਰੱਖਾਂਗੇ। ਦੇਖੋ, ਪਹਿਲਾਂ ਜਿਹੜਾ ਮੈਂ ਇੱਥੋਂ ਦਸ ਇੰਚ ਤੇ ਦੇਖੋ ਨਿਸ਼ਾਨ ਲਾ ਲਾ ਲਿਆ। ਆ ਦੇਖੋ, ਦਸ ਇੰਚ ਤੇ ਆਪਾਂ ਨੇ ਨਿਸ਼ਾਨ ਲਾ ਲਿਆ। ਇਧਰੋਂ ਵੀ ਆਪਾਂ ਪਹਿਲਾਂ ਦਸ ਇੰਚ ਤੇ ਨਿਸ਼ਾਨ ਲਾਵਾਂਗੇ, ਜਿਹੜੀ ਸਟਾਰਟਿੰਗ ਕਰਨੀ ਹੈ ਕਲੀ ਕੱਟਣੀ। ਆ ਦੇਖੋ, ਇੱਧਰ ਵੀ ਆਪਾਂ ਦਸ ਇੰਚ ਤੇ ਲਾ ਲਿਆ। ਫਿਰ ਇਹ ਦਸ ਦਾ ਆਪਾਂ ਨੇ ਅੱਧ ਕਰਨਾ। ਆ ਦੇਖੋ, ਪੰਜ ਇੰਚ ਹੋ ਗਿਆ, ਅੱਧ ਪੰਜ ਇੰਚ ਹੋ ਗਿਆ। ਜਿਹੜੀ ਆਪਾਂ ਨੇ ਉੱਪਰੋਂ ਕਲੀ ਰੱਖਣੀ ਹੈ ਪੰਜ ਇੰਚ, ਇਹ ਜਿਹੜਾ ਆਪਾਂ ਨੇ ਪੰਜ ਇੰਚ ਦਾ ਨਿਸ਼ਾਨ ਲਾਇਆ ਅੱਧ ਦਾ, ਇਹਦੇ ਤੋਂ ਆਪਾਂ ਰੱਖਾਂਗੇ ਬਰਾਬਰ ਕਰਕੇ। ਦੇਖੋ, ਢਾਈ ਤੇ ਲਾ ਲਿਆ ਮੈਂ, ਪੰਜ ਢਾਈ ਇੱਧਰ ਹੋ ਗਿਆ, ਢਾਈ ਇੱਧਰ ਹੋ ਗਿਆ। ਹੁਣ ਆਪਣੀਆਂ ਜਿਹੜੀਆਂ ਹੈਗੀਆਂ ਕਲੀਆਂ ਇੱਕੋ ਸਾਰ ਦੀਆਂ ਕਟਿੰਗ ਹੋਣ ਲੱਗ ਜਾਣਗੀਆਂ ਰੇਬ, ਕਿਉਂਕਿ ਆਹ ਕੱਪੜਾ ਥੋੜਾ ਜਿਹਾ ਲਾਉਣਾ ਪਊਗਾ। ਇਹ ਵੀ ਤੁਸੀਂ ਅੱਧ ਕਰਕੇ ਲਾਉਣਾ। ਦੇਖੋ, ਇਧਰੋਂ ਜਿਹੜਾ ਹੈਗਾ, ਦੇਖੋ, ਢਾਈ ਇੰਚ ਕੱਪੜਾ ਛੱਡਿਆ ਗਿਆ, ਢਾਈ ਇੰਚ ਕੱਪੜਾ ਛੱਡਿਆ ਗਿਆ। ਉਸ ਤੋਂ ਬਾਅਦ ਆਪਾਂ ਪੰਜ ਇੰਚ ਤੇ ਨਿਸ਼ਾਨ ਲਾ ਲਿਆ। ਦੇਖੋ, ਪਹਿਲਾਂ ਆਪਾਂ ਪੰਜ ਤੇ ਲਾ ਲਿਆ, ਫਿਰ ਆਪਾਂ ਨਾਲ ਦੀ ਨਾਲ ਜਿਹੜਾ ਹੈਗਾ ਦਸ ਤੇ ਲਾ ਲਿਆ, ਦਸ ਤੇ ਲਾ ਲਿਆ, ਫਿਰ ਆਪਾਂ ਫੇਰ ਪੰਜ ਤੇ ਲਾਵਾਂਗੇ, ਕਿਉਂਕਿ ਇੱਕ ਪਾਸਿਓਂ ਰੇਬ ਜਾਊਗੀ ਕਲੀ ਹਨਾ, ਇੱਕ ਪਾਸਿਓਂ ਭੀੜੀ, ਇੱਕ ਪਾਸਿਓਂ ਖੁੱਲੀ। ਕੱਪੜਾ ਇਹਦੇ 'ਚ ਵੇਸਟ ਨਹੀਂ ਹੁੰਦਾ ਹੈਗਾ, ਕਿਉਂਕਿ ਕੱਪੜਾ ਆਪਣੇ ਕੋਲੇ ਪਹਿਲਾਂ ਹੀ ਘੱਟ ਹੈ। ਫਿਰ ਆਪਾਂ ਦਸ ਇੰਚ ਤੇ ਲਾ ਲਿਆ। ਦੇਖੋ, ਤਿੰਨ ਚਾਰ ਕਲੀਆਂ ਹੋ ਗਈਆਂ, ਇੱਕ ਦੋ ਤਿੰਨ ਚਾਰ, ਚਾਰ ਕਲੀਆਂ ਹੋ ਗਈਆਂ। ਹੁਣ ਇਧਰੋਂ ਪਹਿਲਾਂ ਆਪਾਂ ਨੇ ਦਸ ਇੰਚ ਤੇ ਲਾਈ ਤੀ, ਦੇਖੋ ਦਸ ਇੰਚ ਤੇ ਲਾਈ ਤੀ, ਉਸ ਤੋਂ ਬਾਅਦ ਆਪਾਂ ਪੰਜ ਇੰਚ ਤੇ ਲਾ ਲਾਂਗੇ। ਆ ਦੇਖੋ, ਉਸ ਤੋਂ ਬਾਅਦ ਆਪਾਂ ਪੰਜ ਇੰਚ ਤੇ ਲਾ ਲਾਂਗੇ, ਉਸ ਤੋਂ ਬਾਅਦ ਆਪਾਂ ਫੇਰ ਦਸ ਇੰਚ ਤੇ ਲਾਵਾਂਗੇ, ਉਸ ਤੋਂ ਬਾਅਦ ਆਪਾਂ ਫੇਰ ਪੰਜ ਇੰਚ ਤੇ ਲਾਵਾਂਗੇ, ਕਿਉਂਕਿ ਇਹਨਾਂ ਨੇ ਆਪਣੇ ਆਪ ਹੀ ਰੇਬ ਹੋ ਜਾਣਾ। ਹੁਣ ਆਪਾਂ ਨੇ ਕੀ ਕਰਨਾ, ਮੈਂ ਨਿਸ਼ਾਨ ਲਾ ਕੇ ਦਿਖਾਉਣੀ ਆ ਤੁਹਾਨੂੰ ਵੀ ਆਪਾਂ ਕਿਸ ਤਰ੍ਹਾਂ ਲਾਉਣੇ ਆ। ਆ ਦੇਖੋ, ਇੱਕ ਨਿਸ਼ਾਨ ਤਾਂ ਮੈਂ ਮਿਲਾ ਲਿਆ। ਆ ਦੇਖੋ, ਤੁਸੀਂ ਇੰਚੀ ਟੇਪ ਰੱਖ ਕੇ ਵੀ ਮਿਲਾ ਸਕਦੇ ਹੋ, ਤੁਸੀਂ ਸਕੇਲ ਦੀ ਮਦਦ ਨਾਲ ਵੀ ਮਿਲਾ ਸਕਦੇ ਹੋ। ਜਿਹੜਾ ਹੁਣ ਇਹ ਵਾਧੂ ਕੱਪੜਾ ਹੈ, ਆਪਾਂ ਇਹ ਵੀ ਉਤਾਰ ਦਾਂਗੇ।
ਇਹ ਉਤਾਰਿਆ ਜਾਊ, ਬਾਕੀ ਆਪਣਾ ਕੱਪੜਾ ਬਿਲਕੁਲ ਵੀ ਵੇਸਟ ਨਹੀਂ ਹੋਊਗਾ। ਕਲੀਆਂ ਦੇ ਵਿੱਚ ਜਿਹੜਾ ਪੂਰਾ ਪੂਰਾ ਹੀ ਆਊਗਾ, ਕਿਉਂਕਿ ਇਹ ਕਲੀ ਇੱਕ ਕਲੀ ਭੀੜੀ ਹੋ ਗਈ, ਇੱਕ ਚੌੜੀ ਹੋ ਗਈ, ਕਿਉਂਕਿ ਇਹਦੇ ਫੁੱਲਾਂ ਵਗੈਰਾ ਦਾ ਕੋਈ ਮੂੰਹ ਨਹੀਂ ਹੈਗਾ। ਜੇ ਫੁਲਾਵਰਾਂ ਦਾ ਇੱਕ ਪਾਸੇ ਨੂੰ ਮੂੰਹ ਜਾਂਦਾ ਹੋਵੇ, ਫਿਰ ਜਿਹੜਾ ਹੈਗਾ ਕੱਪੜਾ ਬਹੁਤ ਜ਼ਿਆਦਾ ਵੇਸਟ ਹੋ ਜਾਂਦਾ। ਆਹ ਦੇਖੋ, ਹੁਣ ਆਪਾਂ ਨੇ ਕੀ ਕਰਨਾ, ਇਹਦੇ ਨਾਲ ਇਸ ਤਰ੍ਹਾਂ ਹੀ ਮਿਲਾਉਂਦੇ ਜਾਵਾਂਗੇ। ਕਲੀਆਂ ਦੇ ਨਿਸ਼ਾਨ ਲਾ ਲਈਏ ਆਪਾਂ, ਫਿਰ ਜਿਹੜੇ ਹੈਗੇ ਤੁਹਾਨੂੰ ਦਿਖਾਵਾਂਗੇ ਜੀ। ਇਸ ਤਰ੍ਹਾਂ ਧਰ ਕੇ ਤੁਸੀਂ ਨਿਸ਼ਾਨ ਲਾ ਸਕਦੇ ਹੋ। ਆ ਦੇਖੋ ਇੱਧਰੋਂ ਫਿਰ ਇਸ ਤਰ੍ਹਾਂ, ਕਿਉਂਕਿ ਆਪਾਂ ਨੇ ਹਜੇ ਬਾਡੀ ਵਗੈਰਾ ਵੀ ਕੱਟਣੀ ਹੈ, ਬਾਹਾਂ ਵੀ ਕੱਟਣੀਆਂ ਨੇ। ਨਹੀਂ ਆਪਾਂ ਜ਼ਿਆਦਾ ਕਲੀਆਂ ਕਲੀਆਂ ਪਾ ਦਿੰਦੇ। ਵੈਸੇ ਵੀ ਉਹਨਾਂ ਨੇ ਲਾਈਟ weight ਜੀ ਜਿਹੜੀ ਫਰਾਕ ਬਣਾਉਣ ਨੂੰ ਕਿਹਾ, ਜੇ ਜ਼ਿਆਦਾ ਕਲੀਆਂ ਪਾਉਣੀਆਂ ਨੇ ਤੁਸੀਂ ਫਿਰ ਜ਼ਿਆਦਾ ਕੱਪੜਾ ਚਾਹੀਦਾ ਹੁੰਦਾ। ਜਿੰਨੀ ਮਰਜ਼ੀ ਤੁਸੀਂ ਕਲੀਆਂ ਨੀਚੇ ਵਾਲੀ ਜਿਹੜੀ ਜੇ ਭਾਰੀ ਬਣਾਉਣਾ ਚਾਹੁੰਦੇ ਹੋ, ਇਹ ਕਲੀ ਜਿਹੜੀ ਚੌੜੀ ਕਰ ਦਿਓ, ਇਹ ਕਲੀ ਭੀੜੀ ਕਰ ਦਿਓ। ਜੇ ਇਹ ਤੁਸੀਂ ਦਸ ਦੀ ਰੱਖਣੀ ਹੈ, ਇਹ ਚਾਹੇ ਤਿੰਨ ਦੀ ਪਾ ਦਿਓ, ਢਾਈ ਦੀ ਪਾ ਦਿਓ, ਫਿਰ ਤੁਹਾਡੀ ਫਰਾਕ ਦਾ ਘੇਰਾ ਜਿਹੜਾ ਹੈਗਾ ਉਨਾ ਹੀ ਵੱਧ ਜਾਏਗਾ। ਆਪਾਂ ਜਿਹੜੀ ਹੈਗੀ ਉਹਨਾਂ ਨੇ ਲਾਈਟ weight ਜੀ ਕਹੀ ਹੈ। ਦੇਖੋ ਜਿਹੜਾ ਇਹ ਸਾਈਡ ਤੇ ਕੱਪੜਾ ਰਹਿ ਗਿਆ, ਇਹਦੇ ਵਿੱਚੋਂ ਬਾਹਾਂ ਤੇ ਬਾਡੀ ਕੱਢਣੀ ਹੈ ਬਸ, ਪੂਰਾ ਸੂਰਾ ਜਿਹਾ ਹੀ ਸਰੂ ਆਪਣਾ ਇਹਦੇ ਨਾਲ, ਕੱਪੜੇ ਨਾਲ। ਆਹ ਦੇਖੋ ਮੈਂ ਸਾਰੀਆਂ ਨਿਸ਼ਾਨ ਲਾਤੇ, ਦੇਖੋ ਇੱਥੋਂ ਕਲੀ ਜਾਂਦੀ ਹੈ, ਇਹ ਇੰਨਾ ਕੁ ਕੱਪੜਾ ਵੇਸਟ ਜਾਊ। ਦੇਖੋ ਇੱਕ ਕਲੀ ਹੋ ਗਈ, ਦੋ ਹੋ ਗਈ, ਤਿੰਨ ਹੋ ਗਈ, ਚਾਰ ਹੋ ਗਈ, ਕਿਉਂਕਿ ਇਹ ਡਬਲ ਕੱਪੜਾ ਹੈ ਜੀ। ਦੇਖੋ ਮਗਰਲਾ ਮੂਹਰਲਾ ਪਾਸਾ ਦੋਨੇ ਹੋ ਗਏ ਨੇ। ਹੁਣ ਆਪਾਂ ਇੱਥੋਂ ਇਸ ਤਰ੍ਹਾਂ ਹੀ ਧਰ ਕੇ ਜਿਹੜਾ ਹੈਗਾ ਇਹਦੀ ਕਟਿੰਗ ਕਰ ਦਾਂਗੇ। ਪਹਿਲਾਂ ਆਪਾਂ ਜਿਹੜਾ ਇਹ ਵਾਧੂ ਕੱਪੜਾ ਥੋੜ੍ਹਾ ਜਿਹਾ, ਇਹਨੂੰ ਆਪਾਂ ਉਤਾਰ ਦਾਂਗੇ। ਹੁਣ ਆਪਾਂ ਜਿਹੜਾ ਹੈਗਾ ਪਹਿਲਾਂ ਇਹ ਜਿਹੜਾ ਵਾਧੂ ਕੱਪੜਾ ਇਹਨੂੰ ਵੀ ਉਤਾਰ ਦਾਂਗੇ ਜੀ। ਆ ਦੇਖੋ, ਹੁਣ ਦੇਖੋ ਇਸ ਤੋਂ ਬਾਅਦ ਆਪਾਂ ਕਲੀਆਂ ਕੱਟਣੀਆਂ ਸ਼ੁਰੂ ਕਰਾਂਗੇ। ਇਹ ਤੁਸੀਂ ਜਿੰਨੀਆਂ ਮਰਜ਼ੀ ਕਲੀਆਂ ਪਾ ਕੇ ਬਣਾ ਸਕਦੇ ਹੋ, ਹਨਾ, ਜਿਵੇਂ ਤੁਹਾਨੂੰ ਦੱਸਿਆ, ਬਸ ਕੋਈ ਨਹੀਂ, ਇਹ ਕਲੀ ਜਿਹੜੀ ਹੈਗੀ ਚੌੜੀ ਰੱਖ ਸਕਦੇ ਹੋ, ਹਨਾ, ਤੇ ਉੱਪਰਲੀ ਕਲੀ ਦਾ ਤੁਸੀਂ ਜਿਹੜੀ ਹੈਗੀ ਘਟਾ ਸਕਦੇ ਹੋ, ਜਿਵੇਂ ਢਾਈ ਦੀ ਕਰ ਲਓ, ਹਨਾ, ਨੀਚੇ ਵਾਲੀ ਦਾ ਘੇਰ ਵਧਾ ਦਿਓ ਜੀ, ਬਾਰਾਂ ਦੀ ਕਰ ਲਓ, ਪੰਦਰਾਂ ਦੀ ਕਰ ਲਓ, ਉਹ ਤੁਹਾਡੀ ਮਰਜ਼ੀ ਹੈ। ਜਿਵੇਂ ਅਸੀਂ ਦਸ ਇੰਚ ਦੀਆਂ ਰੱਖੀਆਂ ਨੇ।
ਨੀਚੇ ਜਿਹੜੀ ਆਪਾਂ ਨੇ ਦਸ ਇੰਚ ਦੀ ਰੱਖੀ ਹੈ, ਤਾਂ ਵੀ ਦੇਖ ਲਓ ਚਾਲੀ ਇੰਚ ਦਾ ਘੇਰ ਹੋ ਜਾਊਗਾ। ਬਹੁਤ ਹੈਗਾ ਲਾਈਟ weight ਜਿਹਾ ਜਿਹੜਾ ਹੈਗਾ, ਗਰਮੀ ਦੇ ਹਿਸਾਬ ਨਾਲ ਬਹੁਤ ਵਧੀਆ ਫਰਾਕ ਬਣੂਗੀ। ਬਹੁਤ ਹੀ ਹੌਲਾ ਕੱਪੜਾ ਹੈਗਾ ਆ। ਮੈਂ ਕੱਟਣ ਲੱਗੀ ਸੀਗੀ, ਨਿਸ਼ਾਨ ਲਾ ਲਏ ਸੀਗੇ, ਫਿਰ ਮੈਂ ਕਿਹਾ ਚਲੋ ਸਾਰੇ ਭੈਣ ਭਾਈਆਂ ਨਾਲ ਹਨਾ ਵੀਡੀਓ ਸ਼ੇਅਰ ਕਰਦੇ ਆ ਜਿਹੜੇ ਸਾਡੀ ਵੀਡੀਓ ਦਾ ਇੰਤਜ਼ਾਰ ਕਰਦੇ ਨੇ ਹਨਾ। ਚਲੋ ਸਾਰਿਆਂ ਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਇੱਥੋਂ ਵੀ ਆਪਾਂ ਇਹਨਾਂ ਨੂੰ ਕਲੀਆਂ ਨੂੰ ਅਲੱਗ-ਅਲੱਗ ਕਰ ਦਾਂਗੇ ਜੀ। ਮੈਂ ਤੁਹਾਨੂੰ ਧਰ ਕੇ ਦਿਖਾਉਣੀ ਆ ਵੀ ਕਿਸ ਤਰ੍ਹਾਂ ਤੁਸੀਂ ਸਿਲਾਈ ਫਿਰ ਕਿਸ ਤਰ੍ਹਾਂ ਲਾ ਸਕਦੇ ਹੋ। ਆ ਦੇਖੋ, ਇਹਨਾਂ ਨੂੰ ਆਪਾਂ ਨੇ ਅਲੱਗ-ਅਲੱਗ ਕਰ ਲਿਆ। ਦੇਖੋ ਜਿਹੜੀ ਸਿਲਾਈ ਲਾਉਣੀ ਹੈ, ਕੁਛ ਨਹੀਂ ਕਰਨਾ ਹੈਗਾ। ਦੇਖੋ ਇਸ ਤਰ੍ਹਾਂ ਚੱਕ ਕੇ ਆਪਾਂ ਇਹ ਕਲੀ, ਆ ਦੇਖੋ ਇਸ ਤਰ੍ਹਾਂ ਸਿਲਾਈ ਲੱਗ ਜੂ। ਇਹ ਕਲੀ ਆਪਾਂ ਫੇਰ ਚੱਕ ਲਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਸਿਲਾਈ ਲੱਗ ਜੂ ਕਿਉਂਕਿ ਡਬਲ ਹੈ, ਡਬਲ ਹੈ। ਦੇਖੋ ਨੀਚੇ ਆਪਣਾ ਘੇਰ ਵੱਧ ਗਿਆ, ਇੰਨਾ ਕੁ ਘੇਰ ਹੋਊਗਾ ਇਹ ਫਰਾਕ ਦਾ। ਆ ਦੇਖੋ ਸਾਰੀ ਸਾਰਾ ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ ਇੰਨਾ ਕੁ ਘੇਰ ਵੱਧ ਜਾਣਾ, ਕਿਉਂਕਿ ਇਹ ਆਪਣਾ ਵੀਹ ਇੰਚ ਹੈ। ਇੱਥੋਂ ਜਿਹੜੇ ਸਿਲਾਈਆਂ ਲੱਗਣਗੀਆਂ ਆਪਾਂ ਨੂੰ ਅਠਾਰਾਂ ਇੰਚੀ ਕਮਰ ਕਮਰ ਚਾਹੀਦੀ ਹੈ। ਅਠਾਰਾਂ ਇੰਚ ਜਿਹੜੀ ਹੈਗੀ ਆਪਣੀ ਪੂਰੀ ਹੋ ਜਾਣੀ ਹੈ, ਤਿੰਨ ਸਿਲਾਈਆਂ ਨੇਗੀਆਂ। ਤੇ ਇਧਰੋਂ ਜਿਹੜਾ ਘੇਰ ਰਹਿ ਜੂ, ਇਧਰੋਂ ਤਾਂ ਚਲੋ ਕੋਈ ਚੱਕਰ ਨਹੀਂ ਹੈਗਾ ਹਨਾ। ਹੁਣ ਆਪਾਂ ਕੱਟਦੇ ਹਾਂ ਜੀ ਬਾਡੀ। ਦੇਖੋ ਪਹਿਲਾਂ ਬਾਡੀ ਆਪਾਂ ਨੇ ਸਾਢੇ ਪੰਦਰਾਂ ਇੰਚ ਰੱਖਣੀ ਹੈ। ਆ ਦੇਖੋ ਡਬਲ ਕਰ ਲਿਆ ਮੈਂ ਕੱਪੜਾ, ਸਾਢੇ ਪੰਦਰਾਂ ਇੰਚ ਤਿਆਰ ਹੈ। ਅੱਧਾ ਸੌਰੀ ਇੱਕ ਇੰਚ ਆਪਾਂ ਜ਼ਿਆਦਾ ਲਵਾਂਗੇ। ਅੱਧਾ ਇੰਚ ਨੀਚੇ ਸਿਲਾਈ ਦਾ ਜਾਊਗਾ, ਅੱਧਾ ਇੰਚ ਉੱਪਰ ਜਾਊਗਾ। ਸਾਢੇ ਸੋਲਾਂ ਆਪਾਂ ਨੇ ਲੈ ਲਈ, ਸਾਢੇ ਪੰਦਰਾਂ ਇੰਚ ਤਿਆਰ ਹੈ, ਸਾਢੇ ਸੋਲਾਂ ਆਪਾਂ ਨੇ ਲੈ ਲਈ। ਤੇ ਇੱਧਰ ਨੂੰ ਜਿਹੜੀ ਤੁਸੀਂ ਰੱਖਣੀ ਹੈ ਚੌੜਾਈ ਇਹਦੀ ਬਾਡੀ ਦੀ ਕਿਵੇਂ ਰੱਖਣੀ ਹੈ ਹਨਾ, ਪਹਿਲਾਂ ਛਾਤੀ ਦੇਖ ਲਓ ਵੀ ਕਿੰਨੀ ਹੈ ਉਹਨਾਂ ਦੀ। ਜਿਹੜੀ ਹੈਗੀ ਛਾਤੀ ਉਹਨਾਂ ਦੀ ਹੈਗੀ ਹੈ ਜੀ ਇੱਕੀ, ਇੱਕੀ ਤੋਂ ਆਪਾਂ ਨੇ ਤਿੰਨ ਇੰਚ ਜ਼ਿਆਦਾ ਰੱਖਣੀ ਹੈ, ਇੱਕ ਦੋ ਤਿੰਨ, ਚੌਵੀ ਇੰਚ ਰੱਖਾਂਗੇ ਆਪਾਂ। ਚੌਵੀ ਇੰਚ ਤੇ ਜਿਹੜਾ ਹੈਗਾ ਆਪਾਂ ਨਿਸ਼ਾਨ ਲਾ ਲਾਂਗੇ। ਇੱਥੋਂ ਆਪਾਂ ਇਹਨੂੰ ਪਹਿਲਾਂ ਬਾਡੀ ਨੂੰ ਜਿਹੜੀ ਹੈਗੀ ਕਟਿੰਗ ਕਰ ਲਾਂਗੇ। ਫਿਰ ਇਹਦੇ ਤੇ ਜਿੱਦਾਂ ਕਮੀਜ਼ 'ਚ ਤੁਸੀਂ ਕਾਟਾਂ ਪਾਉਣੇ ਹੋ ਉਸ ਤਰ੍ਹਾਂ ਹੀ ਕਾਟਾਂ ਪੈਣਗੀਆਂ ਜੀ। ਉਸ ਤਰ੍ਹਾਂ ਹੀ ਤੁਸੀਂ ਗਲੇ ਦੀ ਕਟਿੰਗ ਕਰ ਸਕਦੇ ਹੋ, ਉਸ ਤਰ੍ਹਾਂ ਹੀ ਤੁਸੀਂ ਮੋਢੇ ਦੀ ਕਟਿੰਗ ਕਰ ਸਕਦੇ ਹੋ। ਸਾਰੀ ਕਟਿੰਗ ਜਿਹੜੀ ਹੈਗੀ ਸੇਮ ਸੇਮ ਹੁੰਦੀ ਹੈ। ਬਸ ਇੱਕ ਪਲੋਈਆਂ ਹੁੰਦੀਆਂ ਨੇ ਜਿਹੜੀਆਂ ਆਪਣੀਆਂ ਸਿੱਧੀਆਂ ਪਲੋਈਆਂ ਨੇ, ਉਹ ਹਾਫ ਹਾਫ ਪੈਣਗੀਆਂ, ਉਹ ਅੱਧੀਆਂ ਪਲੋਈਆਂ ਪੈਂਦੀਆਂ ਨੇ ਜਿਹੜੀਆਂ ਸਟੇਟ ਹੁੰਦੀਆਂ ਨੇ। ਬਸ ਇਹ ਬਾਡੀ ਤੇ ਇਸ ਤਰ੍ਹਾਂ ਪਲੋਈਆਂ ਪੈਣਗੀਆਂ। ਇਸ ਤਰ੍ਹਾਂ ਤੁਸੀਂ ਜਿਹੜੀ ਹੈਗੀ ਬਾਡੀ ਦੀ ਕਟਾਈ ਕਰ ਲਓ। ਤੇ ਇੱਧਰ ਇਹਦੇ ਵਿੱਚੋਂ ਆਪਾਂ ਕੱਢਾਂਗੇ ਜੀ ਬਾਹਾਂ।
ਪਹਿਲਾਂ ਆਪਾਂ ਜਿਹੜੀ ਹੈਗੇ ਬਾਡੀ ਦੀਆਂ ਕਾਟਾਂ ਪਾ ਲੈਂਦੇ ਆ। ਆਹ ਦੇਖੋ, ਇਸ ਤਰ੍ਹਾਂ ਕਮੀਜ਼ ਦੇ ਤਰ੍ਹਾਂ ਹੀ ਇਹਨਾਂ ਨੂੰ ਡਬਲ ਫੋਲਡ ਕਰ ਲਾਂਗੇ।
ਲਓ ਜੀ, ਇਸ ਤਰ੍ਹਾਂ ਆਪਾਂ ਡਬਲ ਕਰਕੇ ਰੱਖ ਲਾਂਗੇ, ਜਿੱਦਾਂ ਕਮੀਜ਼ ਦੀਆਂ ਕਾਟਾਂ ਪਾਉਣੇ ਆ ਉਸੇ ਤਰ੍ਹਾਂ ਹੀ। ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਗਲੇ ਦੇ ਨਿਸ਼ਾਨ ਢਾਈ ਇੰਚ ਤੇ, ਉਸ ਤੋਂ ਬਾਅਦ ਲਾਵਾਂਗੇ ਤੀਰੇ ਦੀ। ਤੀਰਾ ਹੈਗਾ ਬਾਰਾਂ, ਸਾਢੇ ਛੇ ਤੇ ਲਾ ਲਈ ਆਪਾਂ, ਅੱਧਾ ਇੰਚ ਮਾਰਜਨ ਰੱਖਿਆ, ਸੱਤ ਇੰਚ ਮੋਢਾ ਤੇ ਸਾਢੇ ਛੇ ਦਾ ਨੀਚੋਂ ਲੈ ਕੇ ਇੱਥੋਂ ਉਹਨਾਂ ਦੀ ਛਾਤੀ ਹੈਗੀ ਹੈ ਇੱਕੀ ਇੰਚ, ਇੱਕੀ ਦਾ ਅੱਧ ਹੋ ਗਿਆ ਸਾਢੇ ਦਸ, ਆਪਾਂ ਗਿਆਰਾਂ ਤੇ ਲਾਤੀ, ਅੱਧਾ ਇੰਚ ਮਾਰਜਨ। ਤੇ ਇੱਥੋਂ ਆਪਾਂ ਹੁਣ ਪਲੋਈਆਂ ਦੇ ਨਿਸ਼ਾਨ ਲਾ ਲਾਂਗੇ ਜੀ। ਉਹਨਾਂ ਦੀ ਹੈਗੇ ਸਵਾ ਬਾਰਾਂ ਤੇ ਪਲੋਈਆਂ ਦੇ ਨਿਸ਼ਾਨ ਲਾਏ ਨੇ, ਵਿਚਾਲੋਂ ਜਿਹੜਾ ਹੈਗਾ ਰੱਖਿਆ ਸਾਢੇ ਤਿੰਨ, ਕਿਉਂਕਿ ਡਬਲ ਹੋ ਕੇ ਸੱਤ ਇੰਚ ਤੇ ਉਹਨਾਂ ਦਾ ਹੈਗਾ ਆ ਗੈਪ। ਤੇ ਇਹ ਵਾਲਾ ਜਿਹੜਾ ਹੈਗਾ ਆਪਾਂ ਢਾਈ ਢਾਈ ਇੰਚ ਤੇ ਇਹ ਲਾ ਲਾਂਗੇ। ਇਹ ਸਾਈਡ ਤੋਂ ਵੀ ਤੁਸੀਂ ਨਾਪ ਕੇ ਲਾ ਸਕਦੇ ਹੋ ਹਨਾ ਪਲੋਈਆਂ ਦੀ। ਹੁਣ ਆਪਾਂ ਇੱਥੋਂ ਪਹਿਲਾਂ ਇਹ ਵਾਲਾ ਕਟਿੰਗ ਕਰਾਂਗੇ, ਫਿਰ ਉੱਤੋਂ ਥੋੜ੍ਹੀ ਜਿਹੀ ਢਾਲ ਪਾ ਦਾਂਗੇ। ਤੇ ਹੁਣ ਆਪਾਂ ਮੂਹਰਲੇ ਪੱਲੇ ਤੇ ਜਿਹੜੀ ਹੈਗੀ ਬਾਂਹ ਦੀ ਮੋਢੇ ਦੀ ਕਾਟ ਪਾ ਦਾਂਗੇ। ਦੇਖੋ, ਹੁਣ ਆਪਾਂ ਇੱਥੇ ਟੱਕ ਲਾ ਲਾਂਗੇ, ਨੀਚੇ ਪਲੋਈਆਂ ਜਿਹੜੀਆਂ ਪੈਣੀਆਂ ਨੇ, ਇਹ ਪਲੋਈਆਂ ਦੇ ਸਾਈਡ ਵਾਲੀਆਂ ਦੇ ਵੀ ਟੱਕ ਲਾ ਦਾਂਗੇ। ਫਿਰ ਆਪਾਂ ਸੂਈ ਦੀ ਮਦਦ ਨਾਲ ਹਨਾ ਸਾਰੇ ਪੱਲਿਆਂ ਤੇ ਦੇਖੋ ਸੂਈ ਨਾਲ ਨਿਸ਼ਾਨ ਲਾ ਦਾਂਗੇ ਪਲੇਟਾਂ ਦੇ। ਸੂਈ ਨਾਲ ਜਿਹੜੇ ਹੈਗੇ ਬਿਲਕੁਲ ਸਹੀ ਨਿਸ਼ਾਨ ਲੱਗਦੇ ਆ ਜੀ। ਆ ਦੇਖੋ, ਗਲੀ ਹੋ ਜਾਂਦੀ ਹੈ, ਫਿਰ ਗਲੀ ਦੇ ਉੱਪਰ ਆਪਾਂ ਨਿਸ਼ਾਨ ਲਾ ਦਿੰਨੇ ਆ। ਹੁਣ ਆਪਾਂ ਪਿਛਲੇ ਗਲੇ ਦੀ ਕਟਿੰਗ ਕਰਾਂਗੇ। ਦੋ ਇੰਚ ਚੌੜਾਈ ਰੱਖਾਂਗੇ, ਡੀਪ ਗਲਾ ਹੈਗਾ ਸੱਤ ਇੰਚ ਇਹਨਾਂ ਦਾ, ਸੱਤ ਤੋਂ ਦੋ ਦਾ ਇੱਥੇ ਬਾਕਸ ਬਣਾ ਕੇ ਹਨਾ ਆ ਦੇਖੋ ਆਪਾਂ ਗੁਲਾਈ ਪਾ ਦਾਂਗੇ। ਗੋਲ ਗਲਾ ਹੀ ਕੱਟਾਂਗੇ ਜੀ ਆਪਾਂ ਪਿਛਲਾ, ਮੂਹਰਲਾ ਤਾਂ ਜਿਹੜਾ ਹੈਗਾ ਆਪਾਂ ਬੁਕਰਮ ਦਾ ਗਲਾ ਹੀ ਪਾਵਾਂਗੇ, ਬੁਕਰਮ ਵਾਲਾ। ਲਓ ਜੀ, ਆਪਣੀ ਹੋ ਗਈ ਕਟਾਈ ਬਾਡੀ ਦੀ। ਹੁਣ ਆਪਾਂ ਕੱਟਦੇ ਹਾਂ ਜੀ ਬਾਹਾਂ। ਜਿਹੜਾ ਇਹ ਆਪਣੇ ਕੋਲੇ ਫਾਲਤੂ ਕੱਪੜਾ ਬਚਿਆ ਬਸ ਇੰਨਾ ਕੁ ਇਹਦੇ ਵਿੱਚ ਆਪਾਂ ਬਾਹਾਂ ਲੈ ਕੱਟ ਲਾਂਗੇ। ਮੈਂ ਚੌਰਾ ਕੱਪੜਾ ਕਰ ਲਿਆ, ਜਿੰਨਾ ਮੋਢਾ ਹੈਗਾ ਉੱਥੇ ਤੱਕ ਨਿਸ਼ਾਨ ਲਾ ਕੇ ਆਪਾਂ ਚੌਰਾ ਕਰ ਲਾਂਗੇ। ਦੇਖੋ, ਹੁਣ ਆਪਾਂ ਜਿਹੜਾ ਹੈਗਾ ਪਹਿਲਾਂ ਇੱਧਰੋਂ ਮੋਢੇ ਦਾ ਨਿਸ਼ਾਨ ਲਾਵਾਂਗੇ, ਜਿੱਥੋਂ ਆਪਾਂ ਗੁਲਾਈ ਪਾਉਣੀ ਹੈ ਤਿੰਨ ਇੰਚ ਦਾ। ਇੱਥੋਂ ਆਪਾਂ ਦੇਖੋ ਗੁਲਾਈ ਪਾ ਦਾਂਗੇ। ਪਾਕਿਸਤਾਨੀ ਬਾਂਹ ਕਰਨੀ ਹੈ, ਪੰਦਰਾਂ ਕੁ ਇੰਚ ਉਹਨਾਂ ਦੀ ਲੰਬਾਈ ਹੈ, ਅੱਠ ਇੰਚ ਆਪਾਂ ਮੂਹਰੀ ਰੱਖਣੀ ਹੈ, ਨੌ ਇੰਚ ਲਾ ਲਈ। ਇਹ ਸਾਢੇ ਸਤਾਰਾਂ ਲੈ ਲਈ ਆਪਾਂ ਨੇ, ਪੰਦਰਾਂ ਇੰਚ ਉਹਨਾਂ ਦੀ ਲੰਬਾਈ ਹੈ, ਢਾਈ ਇੰਚ ਵੱਧ ਲੈ ਲਿਆ। ਇੱਥੋਂ ਇਹ ਦੇਖੋ ਵਿਚਾਲੋਂ ਜਿਹੜੀ ਹੈਗੀ ਥੋੜ੍ਹੀ ਜਿਹੀ ਡੂੰਘ ਹੁੰਦੀ ਹੈ, ਇਹਦੀ ਅੰਦਰ ਨੂੰ ਗੁਲਾਈ ਪਾਉਣੇ ਆ। ਇਸ ਤਰ੍ਹਾਂ ਜਿਹੜੀ ਹੈਗੀ ਆਪਾਂ ਪਾਕਿਸਤਾਨੀ ਬਾਂਹ ਦੀ ਕਟਾਈ ਕਰ ਦਾਂਗੇ ਜੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ।
ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਸਾਰੀਆਂ ਭੈਣਾਂ ਦੀ ਮਦਦ ਹੋ ਸਕੇ ਜਿਹੜੀਆਂ ਘਰ 'ਚ ਸਿਲਾਈ ਕਰਦੀਆਂ ਨੇ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਆ ਦੇਖੋ, ਹੁਣ ਆਪਾਂ ਦੋ ਪੱਲੇ ਚੱਕ ਕੇ ਆਪਾਂ ਜਿਹੜੀ ਹੈਗੀ ਬਾਂਹ ਦੀ ਮੂਹਰਲੀ ਜਿਹੜੀ ਹੈਗੀ ਕਾਟ ਵੀ ਪਾ ਦਾਂਗੇ। ਇੱਥੋਂ ਬਾਹਾਂ ਨੂੰ ਦੋਨਾਂ ਨੂੰ ਅਲੱਗ-ਅਲੱਗ ਕਰ ਦਾਂਗੇ। ਮੋੜ ਕੇ ਜਿਹੜਾ ਆਪਾਂ ਨੀਚੇ ਮੋੜਨਾ ਹੈ, ਇੱਥੇ ਡੇਢ ਇੰਚ ਤੇ ਆਪਾਂ ਟੱਕ ਲਾ ਦਾਂਗੇ ਜੀ। ਇਹ ਆਪਣੀ ਬਾਂਹ ਦੀ ਕਟਾਈ ਹੋ ਗਈ। ਫਾਲਤੂ ਕੱਪੜੇ ਤੇ ਗਲੇ ਵਗੈਰਾ ਲਾ ਲਾਂਗੇ। ਇਹ ਬਾਡੀ ਹੋ ਗਈ, ਫਰਾਕ ਹੋ ਗਈ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਦੀ ਲੱਗੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।